ਕੀ ਨਾਮ ਹੈ ਜੀ ਤੁਹਾਡਾ?
ਜਗਦੀਸ਼ ਗੁਲਾਬ ਜੀ।
ਕਿੰਨੀ ਉਮਰ ਹੈ?
44।
ਕੀ ਕੰਮ ਕਰਦੇ ਹੋ?
ਮੈਂ ਸ਼ਾਪ ਤੇ ਕੰਮ ਕਰਦਾ ਜੀ।
ਅੱਛਾ, ਕੀ ਹੋਇਆ ਤੁਹਾਡੇ ਨਾਲ?
ਮੈਂ ਬੇਟੀ ਨੂੰ ਛੱਡ ਕੇ ਆ ਰਿਹਾ ਸੀ ਐਕਟਿਵਾ 'ਤੇ ਜੀ। ਜਿਹੜਾ ਆਪਣਾ ਮਾਲ ਬੰਦ ਪਿਆ ਜੀ ਨਾਭੇ ਵਾਲਾ, ਉਰੇ ਹਸਪਤਾਲ ਦੇ ਸਾਹਮਣੇ ਜੀ। ਇੱਥੇ ਅਚਾਨਕ ਇੱਕੋ ਲਖਤ ਮੇਰੇ ਜਿਵੇਂ ਕਿਸੇ ਨੇ ਪਤੰਗ ਖਿੱਚਿਆ ਹੋਵੇ ਨਾ, ਇਹ ਡੋਰ ਫਿਰ ਗਈ ਜੀ ਗਲੇ 'ਚ।
ਅੱਛਾ, ਤੇ ਤੁਸੀਂ ਦੇਖਿਆ ਕਿ ਡੋਰ ਹੀ ਸੀ?
ਹਾਂਜੀ, ਡੋਰ ਸੀ ਜੀ।
ਤੇ ਕਿੰਨੀ ਕੁ ਸੱਟ ਲੱਗੀ ਆ?
ਇੱਧਰ ਟਾਂਕਾ ਲੱਗਿਆ ਜੀ, ਇੱਧਰਲੇ ਪਾਸੇ ਜ਼ਿਆਦਾ ਸਕ੍ਰੈਚ ਵਾਂਗੂ ਪੂਰੇ ਬਲੇਡ ਵਾਂਗੂ ਪੈ ਗਿਆ ਜੀ।
ਤੇ ਤੁਹਾਨੂੰ ਲੱਗਦਾ ਵੀ ਡੋਰ ਸ਼ਹਿਰ 'ਚ ਵਿਕ ਰਹੀ ਹੈ?
ਖੁੱਲ੍ਹੇਆਮ ਸ਼ਰੇਆਮ ਵਿਕ ਰਹੀ ਹੈ ਜੀ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਜੀ, ਚੰਗੀ ਤਰ੍ਹਾਂ ਬੰਦ ਹੋਣੀ ਚਾਹੀਦੀ ਜੀ। ਮੇਰੇ ਤੋਂ ਪਹਿਲਾਂ ਵੀ ਚਾਰ ਕੇਸ ਹੋ ਕੇ ਗਏ ਨੇ ਉਰੇ ਜੀ।
ਡੋਰ ਦੇ?
ਹਾਂਜੀ, ਹਾਂ, ਡੋਰ ਦੇ ਜੀ।
ਅੱਛਾ।
ਹਾਂਜੀ।
ਸ਼ਰੇਆਮ ਵਿਕ ਰਹੀ ਹੈ ਜੀ ਡੋਰ?
ਸ਼ਰੇਆਮ ਵਿਕ ਰਹੀ ਹੈ, ਖੁੱਲ੍ਹੀ ਵਿਕ ਰਹੀ ਹੈ ਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ, ਚੰਗੀ ਤਰ੍ਹਾਂ ਬੰਦ ਹੋਣੀ ਚਾਹੀਦੀ ਹੈ ਜੀ। ਦੁਕਾਨਦਾਰਾਂ ਦੇ ਛਾਪੇ ਮਾਰੋ ਜੀ, ਪਤਾ ਲੱਗੇ ਇਹਨਾਂ ਨੂੰ ਵੀ ਕਿੰਨਾ ਨੁਕਸਾਨ ਹੋ ਰਿਹਾ।
ਮੈਂ ਜਗਦੀਸ਼ ਕੁਮਾਰ ਦਾ ਆਇਆ ਤੁਹਾਡੇ ਕੋਲ, ਸਟਿਚ ਲਾਏ ਨੇ ਤੁਸੀਂ?
ये हमारे पास आया था, इसके गर्दन पे डोरी से, पतंग की डोरी से कट लगे थे। इसके तो इतने सीवियर नहीं थे, सुपरफिशियल कट्स थे। एक सुचर आया है, इसको हमने डिस्चार्ज कर दिया, घर भेज दिया।
ਸਟਿਚ ਕਿੰਨੇ ਲਾਏ ਨੇ ਜੀ?
एक एक आया था इसके तो।
ਅੱਜ ਹੋਰ ਵੀ ਕੋਈ ਸ਼ਹਿਰ 'ਚ ਡੋਰ ਨਾਲ ਕੇਸ ਆਏ ਨੇ?
आज इससे पहले दो बच्चे आए थे, वो छत से गिर गए थे पतंग लूटते लूटते।
ਅੱਛਾ ਜੀ।
तो उनमें से एक को तो हमने पटियाला रेफ़र किया, एक बच्चे को, उसको तो सीज़र आ गए थे, दौरा पड़ा था।
ਅੱਛਾ ਜੀ।
उसको तो सिटी हेड के लिए पटियाला रेफ़र किया है।
ਤੇ ਕੋਈ ਹੈਂਡ ਵਾਲਾ ਜਿਹਦੇ ਹੱਥ ਤੇ ਕੋਈ ਡੋਰ ਨਾਲ?
वो पहले आया था, उसके हाथ पे कट लगा था डोरी का।
ਡੋਰ ਨਾਲ ਹੀ?
हाँ, डोरी से।
ਨਾ ਤੁਹਾਡਾ?
ਮੇਰਾ ਨਾਮ ਸਾਹਿਲ ਹੈ।
ਆਹ ਜਗਦੀਸ਼ ਜੀ ਕੀ ਲੱਗਦੇ ਨੇ ਤੁਹਾਡੇ?
ਜਗਦੀਸ਼ ਜੀ ਸਾਡੇ ਭਰਾ ਹੀ ਨੇ, ਗਵਾਂਢੀ ਨੇ ਨਾਲੇ। ਇਹਨਾਂ ਦੇ ਡੋਰ ਫਿਰ ਗਈ ਅਤੇ ਅਸੀਂ SHO ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹ ਡੋਰ ਸਰੇਆਮ ਵਿਕ ਰਹੀ ਹੈ ਜੀ ਅਤੇ ਬਾਜ਼ਾਰ 'ਚ ਸਾਰਿਆਂ ਦੇ ਵਿਕ ਰਹੀ ਹੈ।
ਕਿੱਥੇ ਵਿਕ ਰਹੀ ਹੈ ਡੋਰ?
ਇਹਨਾਂ 'ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਜੇ ਡੋਰ ਨਾਲ ਜਿਵੇਂ ਇੱਕ ਅੱਧਾ ਟਾਂਕਾ ਲੱਗਿਆ, ਜੇ ਕੋਈ ਵੱਧ ਸੱਟ ਹੁੰਦੀ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ।
ਹਾਂਜੀ, ਹੋ ਸਕਦਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ, ਜਿਹੜੇ ਡੋਰ ਵਿਕ ਰਹੀ ਹੈ ਜੀ, ਇਹ ਸਖਤ ਬੰਦ ਕੀਤੀ ਜਾਵੇ। ਅੱਜ ਗਲਾ ਹੋਰ ਕਿਸੇ ਦੇ ਵੱਢ ਸਕਦਾ, ਹੋਰ ਕਿਸੇ ਦਾ ਨੁਕਸਾਨ ਹੋ ਸਕਦਾ ਜੀ।
ਤੇ ਕੀ ਨਾਂ ਹੈ ਜੀ ਤੁਹਾਡਾ?
ਗੁਰਮੀਤ ਕੌਰ ਜੀ।
ਇਹ ਜਗਦੀਸ਼ ਜੀ ਕੀ ਲੱਗਦੇ ਨੇ ਤੁਹਾਡੇ?
ਘਰਦੇ ਨੇ ਜੀ ਮੇਰੇ।
ਕੀ ਗੱਲ ਹੋਈ ਹੈ?
ਜੀ, ਇਹ ਬੇਟੀ ਨੂੰ ਛੱਡ ਕੇ ਘਰੇ ਆ ਰਹੇ ਸੀਗੇ, ਇਹਨਾਂ ਦੇ ਗਰਦਨ 'ਚ ਡੋਰ ਜੀ ਫਸ ਗਈ ਹੈਗੀ ਜੀ। ਜੇ ਵੱਧ ਲੱਗ ਜਾਂਦੀ, ਮੇਰਾ ਤਾਂ ਨੁਕਸਾਨ ਹੋ ਜਾਂਦਾ। ਮੇਰਾ ਦੱਸ, ਮੈਂ ਬੱਚੇ ਲੈ ਕੇ ਮੈਂ ਕਿੱਧਰ ਜਾਂਦੀ? ਇਹ ਡੋਰਾਂ ਬੰਦ ਹੋਣੀ ਚਾਹੀਦੀਆਂ ਨੇ ਜੀ। ਵੱਧ ਤੋਂ ਵੱਧ ਬੇਨਤੀ ਹੈ ਜੀ, ਇਹ ਬੰਦ ਕਰੋ, ਬੰਦ ਕਰੋ। ਜੇ ਕੁਛ ਵੀ ਗੱਲ ਹੋ ਸਕਦੀ, ਮੈਂ ਕਿੱਧਰ ਭੱਜਦੀ, ਕੀ ਕਰਦੀ? ਮੈਂ ਤਾਂ ਗਰੀਬ ਆਦਮੀ ਮਾਰੀ ਗਈ ਸੀਗੀ ਜੀ।
ਤੁਹਾਨੂੰ ਲੱਗਦਾ ਵੀ ਸ਼ਹਿਰ 'ਚ ਡੋਰ ਵਿਕ ਰਹੀ ਹੈ?
ਹਾਂਜੀ, ਵਿਕਦੀ ਹੈਗੀ ਜੀ ਡੋਰ, ਵਿਕ ਰਹੀ ਹੈ ਜੀ ਡੋਰ, ਵਿਕ ਰਹੀ ਹੈ ਡੋਰ। ਇਹ ਬੰਦ ਕਰੋ ਜੀ।